ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਕਿਸ਼ਨ ਕੰਵਰ ਸਾਹਿਬ ਜੀ। ਇਹ ਸਥਾਨ ਰਮਦਾਸ ਵਿਖੇ ਸਥਿਤ ਹੈ ਜੀ। ਸੰਗਤ ਜੀ, ਇਹ ਸਥਾਨ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਜੀ ਦਾ ਹੈ ਜੀ। ਬਾਬਾ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ। ਰਸਤੇ ਵਿੱਚ ਬਾਬਾ ਜੀ ਨੂੰ ਕੁਝ ਵਪਾਰੀ ਮਿਲੇ। ਉਹ ਵਪਾਰੀ ਆਪਣੇ ਵਪਾਰ ਦਾ ਸਮਾਨ ਲੈ ਕੇ ਜਾ ਰਹੇ ਸਨ ਅਤੇ ਤਾਂ ਬਾਬਾ ਜੀ ਨੇ ਪੁੱਛਿਆ ਕਿ ਇਹ ਕੀ ਲੈ ਕੇ ਜਾ ਰਹੇ ਹੋ? ਤਾਂ ਵਪਾਰੀਆਂ ਨੇ ਮਖੌਲ ਨਾਲ ਕਹਿ ਦਿੱਤਾ ਕਿ ਇਸ ਵਿੱਚ ਭੱਸ ਅਤੇ ਖੇਹ ਹੈ। ਜਦੋਂ ਵਪਾਰੀਆਂ ਨੇ ਜਾ ਕੇ ਆਪਣੇ ਸਮਾਨ ਵਾਲੀਆਂ ਗੰਢਾਂ ਖੋਲ੍ਹੀਆਂ ਤਾਂ ਸੱਚ-ਮੁੱਚ ਉਸ ਵਿੱਚੋਂ ਭੱਸ ਅਤੇ ਖੇਹ ਹੀ ਨਿਕਲੀ। ਤਾਂ ਵਪਾਰੀ ਵੇਖ ਕੇ ਘਬਰਾ ਗਏ। ਉਹਨਾਂ ਨੇ ਕਿਸੇ ਬਜ਼ੁਰਗ ਨੂੰ ਪੁੱਛਿਆ ਕਿ ਹੁਣ ਅਸੀਂ ਕੀ ਕਰੀਏ? ਤਾਂ ਬਜ਼ੁਰਗ ਨੇ ਕਿਹਾ ਕਿ ਰਸਤੇ ਵਿੱਚ ਤੁਹਾਨੂੰ ਕੋਈ ਮਿਲਿਆ ਸੀ? ਤਾਂ ਵਪਾਰੀਆਂ ਨੇ ਕਿਹਾ ਕਿ ਰਸਤੇ ਵਿੱਚ ਬਾਲਕ ਖੇਡਦੇ ਮਿਲੇ ਸਨ। ਤਾਂ ਉਹਨਾਂ ਨੇ ਪੁੱਛਿਆ ਕਿ ਇਸ ਵਿੱਚ ਕੀ ਹੈ? ਤਾਂ ਅਸੀਂ ਕਿਹਾ ਕਿ ਭੱਸ ਤੇ ਖੇਹ ਹੈ। ਤਾਂ ਬਜ਼ੁਰਗ ਨੇ ਵਪਾਰੀਆਂ ਨੂੰ ਕਿਹਾ ਕਿ ਉਸੇ ਰਸਤੇ ਵਾਪਸ ਜਾਓ। ਤਾਂ ਵਪਾਰੀ ਬਜ਼ੁਰਗ ਦੀ ਗੱਲ ਮੰਨ ਕੇ ਉਸੇ ਰਸਤੇ ਵਾਪਸ ਚੱਲ ਪਏ।
ਸੱਚੇ ਪਾਤਸ਼ਾਹ
ਤਾਂ ਬਾਬਾ ਜੀ ਰਸਤੇ ਵਿੱਚ ਬਾਲਕਾਂ ਨਾਲ ਖੇਡਦੇ ਫਿਰ ਮਿਲੇ। ਤਾਂ ਬਾਬਾ ਜੀ ਨੇ ਫਿਰ ਪੁੱਛਿਆ ਕਿ ਇਹਨਾਂ ਗੱਠਾਂ ਵਿੱਚ ਕੀ ਹੈ? ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਗੱਠਾਂ ਵਿੱਚ ਗਿਰੀਆਂ, ਛੁਹਾਰੇ, ਪਿਸਤਾ, ਸੌਂਗੀ ਆਦਿ ਹਨ। ਜਦੋਂ ਉਹਨਾਂ ਨੇ ਅੱਗੇ ਜਾ ਕੇ ਗੰਢਾਂ ਖੋਲ੍ਹੀਆਂ ਤਾਂ ਸੱਚ-ਮੁੱਚ ਹੀ ਚੀਜ਼ਾਂ ਨਿਕਲੀਆਂ। ਤਾਂ ਵਪਾਰੀ ਵੇਖ ਕੇ ਬਹੁਤ ਖੁਸ਼ ਹੋਏ। ਵਪਾਰੀਆਂ ਨੇ ਸਾਰੀ ਘਟਨਾ ਬਾਬਾ ਗੁਰਬਖਸ਼ ਸਿੰਘ ਜੀ ਨੂੰ ਆ ਕੇ ਦੱਸੀ। ਬਾਬਾ ਜੀ ਨੇ ਕਿਸ਼ਨ ਕੰਵਰ ਜੀ ਨੂੰ ਆਪਣੇ ਪਾਸ ਬੁਲਾਇਆ ਅਤੇ ਕਿਹਾ ਕਿ ਪਰਮੇਸ਼ਵਰ ਦੇ ਪਿਆਰਿਆਂ ਵਾਸਤੇ ਇਹੋ ਜਿਹੀਆਂ ਮਾਮੂਲੀ ਗੱਲਾਂ ਤੇ ਕਰਾਮਾਤ ਵਿਖਾਉਣੀ ਯੋਗ ਨਹੀਂ ਤੇ ਇਹ ਸਗੋਂ ਕਹਿਰ ਹੈ। ਹੁਣ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਤਾਂ ਪਿਤਾ ਜੀ ਦੀ ਇਹ ਗੱਲ ਸੁਣ ਕੇ ਬਾਬਾ ਕਿਸ਼ਨ ਕੰਵਰ ਜੀ ਆਪਣੀ ਮਾਤਾ ਸੁਰਜਣਾ ਜੀ ਤੋਂ ਚਾਦਰ ਲੈ ਕੇ ਟਾਹਲੀ ਦੇ ਦਰੱਖਤ ਹੇਠ ਆ ਕੇ ਲੇਟ ਗਏ।
ਅਤੇ ਬਾਬਾ ਕਿਸ਼ਨ ਕੰਵਰ ਜੀ ਅਕਾਲ ਚਲਾਣਾ ਕਰ ਗਏ। ਬਾਬਾ ਜੀ ਦੀ ਕੁਝ ਸਮਾਂ ਪਹਿਲਾਂ ਮੰਗਣੀ ਹੋਈ ਸੀ, ਤਾਂ ਬਾਬਾ ਜੀ ਦੀ ਮੰਗਣੀ ਦੇ ਸਮੇਂ 1.25 ਲੱਖ ਰੁਪਈਆ ਸ਼ਗਨ ਆਇਆ ਸੀ। ਉਹ ਸ਼ਗਨ ਦੀ ਮਾਇਆ ਬਾਬਾ ਗੁਰਬਖਸ਼ ਸਿੰਘ ਜੀ ਨੇ ਵਾਪਸ ਕਰਨੀ ਚਾਹੀ, ਪਰ ਸਹੁਰੇ ਪਰਿਵਾਰ ਨੇ ਇਨਕਾਰ ਕਰ ਦਿੱਤਾ, ਕਿਹਾ ਕਿ ਮਾਇਆ ਨਾਲ ਬਾਬਾ ਜੀ ਦੀ ਕੋਈ ਯਾਦਗਾਰ ਬਣਵਾ ਦਿਓ। ਇਸ ਤਰ੍ਹਾਂ ਕੁਝ ਦਿਨਾਂ ਮਗਰੋਂ ਸਹਾਰਨਪੁਰ ਦਾ ਪ੍ਰੇਮ ਬਾਲਾ, ਜੋ ਕੋਹੜ ਦੀ ਬਿਮਾਰੀ ਨਾਲ ਲਾਚਾਰ ਸੀ, ਰਾਤ ਨੂੰ ਇੱਕ ਝਾੜੀ ਵਿੱਚ ਆ ਕੇ ਸੌਂ ਗਿਆ। ਸੁੱਤੇ ਪਏ ਨੂੰ ਸੁਫ਼ਨੇ ਵਿੱਚ ਇੱਕ ਬਾਲਕ ਨੇ ਬਚਨ ਕੀਤਾ ਕਿ ਭਾਈ ਪ੍ਰੇਮਿਆ, ਜਿਸ ਜਗ੍ਹਾ ਤੇ ਤੂੰ ਸੁੱਤਾ ਹੈ, ਇਹ ਤਾਂ ਰੱਬ ਦੇ ਪਿਆਰਿਆਂ ਦੀ ਜਗ੍ਹਾ ਹੈ। ਇਸ ਜਗ੍ਹਾ ਤੇ ਛੱਪੜ ਪੁੱਟਣ ਦੀ ਸੇਵਾ ਕਰ, ਤੇਰਾ ਕੋਹੜ ਠੀਕ ਹੋ ਜਾਵੇਗਾ। ਉਸ ਤੋਂ ਬਾਅਦ ਪ੍ਰੇਮੇ ਨੇ ਸਵੇਰ ਹੁੰਦਿਆਂ ਹੀ ਛੱਪੜ ਪੁੱਟਣਾ ਸ਼ੁਰੂ ਕਰ ਦਿੱਤਾ ਅਤੇ ਬਾਬਾ ਗੁਰਬਖਸ਼ ਸਿੰਘ ਜੀ ਲੰਘ ਰਹੇ ਸਨ। ਉਹਨਾਂ ਨੇ ਪੁੱਛਿਆ ਕਿ ਆਪ ਜੀ ਛੱਪੜ ਕਿਉਂ ਪੁੱਟ ਰਹੇ ਹੋ? ਅਤੇ ਜਦੋਂ ਪ੍ਰੇਮੇ ਨੇ ਸਾਰਾ ਸੁਪਨਾ ਦੱਸਿਆ ਅਤੇ ਬਾਬਾ ਗੁਰਬਖਸ਼ ਸਿੰਘ ਜੀ ਨੇ ਵਿਚਾਰਿਆ ਕਿ ਇਹ ਕਿਸ਼ਨ ਕੰਵਰ ਜੀ ਦੇ ਬਚਨ ਹੀ ਹੋ ਸਕਦੇ ਹਨ। ਉਸ ਤੋਂ ਉਪਰੰਤ ਉਹਨਾਂ ਨੇ ਜਲਦੀ ਹੀ ਸਰੋਵਰ ਦੀ ਸੇਵਾ ਲਗਵਾ ਦਿੱਤੀ ਅਤੇ ਉਹਨਾਂ ਦੀ ਸ਼ਗਨ ਵਾਲੇ ਪੈਸਿਆਂ ਦਾ ਸਰੋਵਰ ਬਣਵਾ ਦਿੱਤਾ। ਅਤੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।